ਟਰੈਕਟਰ ਮਾਰਚ ਚੱਲ ਰਿਹਾ, ਕਿਸ ਮਕਸਦ ਨੂੰ ਲੈ ਕੇ ਕੱਢਿਆ ਜਾ ਰਿਹਾ ਜੀ?
ਜੋ ਕਿ ਅੱਜ ਟਰੈਕਟਰ ਮਾਰਚ ਸਮੁੱਚੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਦੀਆਂ ਬਲਾਕਾਂ 'ਚ ਕੱਢਿਆ ਜਾ ਰਿਹਾ, ਕਿਉਂਕਿ ਜੋ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਨ ਲਈ ਆਪਾਂ ਰੱਦ ਕਰਵਾ ਕੇ ਲਿਆਏ ਸੀ, ਪਰ ਸਰਕਾਰ ਨੇ ਕੁਝ ਮੰਗਾਂ ਰਹਿ ਗਈਆਂ ਸੀ, ਉਹ ਮੰਨੀਆਂ ਸੀ ਕਿ ਉਹਨਾਂ ਨੂੰ ਅਸੀਂ ਤੁਰੰਤ ਲਾਗੂ ਕਰਾਂਗੇ। ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਸਮੁੱਚੇ ਬਠਿੰਡੇ ਜ਼ਿਲ੍ਹੇ 'ਚ, ਬਠਿੰਡੇ ਜ਼ਿਲ੍ਹੇ ਦੀਆਂ ਨੌਂ ਬਲਾਕਾਂ ਦੇ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ।
ਇਸ ਦੀਆਂ ਟਰੈ ਜਿਹੜੀਆਂ ਮੁੱਖ ਮੰਗਾਂ ਜੀ, ਉਹ ਕੀ ਕੀ ਹੈ ਜੋ ਦਿੱਲੀ ਮੋਰਚੇ ਨਾਲ ਸੰਬੰਧਿਤ ਹੈ?
ਇਹਦੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਜਿਹੜੀਆਂ ਰਹਿੰਦੀਆਂ ਹੋਈਆਂ ਅਧੂਰੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ, ਸੀ ਟੂ ਪਲੱਸ ਮੁਤਾਬਕ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਪਰਿਵਾਰਾਂ ਨੂੰ ਇਨਸਾਫ ਦਿਵਾਉਣਾ, ਸਮੁੱਚਾ ਜਿਹੜਾ ਕਰਜ਼ਾ ਚੜ੍ਹਿਆ ਹੋਇਆ ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਉਹ ਖਤਮ ਕਰਵਾਉਣਾ, ਡਬਲਯੂ ਟੀ ਓ ਤੋਂ ਭਾਰਤ ਨੂੰ ਬਾਹਰ ਲਿਆਉਣਾ ਅਤੇ ਜੋ ਬਾਹਰੋਂ ਕਣਕ ਆਉਂਦੀ ਆ ਜਾਂ ਛੋਲੇ ਨੇ ਜਾਂ ਹੋਰ ਵਸਤਾਂ ਨੇ, ਉਹ 'ਤੇ ਜਿਹੜੀ ਇੰਪੋਰਟ ਡਿਊਟੀ ਚਾਲੀ ਪਰਸੈਂਟ ਹੁੰਦੀ ਆ, ਉਹ ਪਿੱਛੇ ਸਰਕਾਰ ਘਟਾਉਣ ਜਾ ਰਹੀ ਆ, ਉਹ ਵਧਾਉਣੀ, ਬਰਕਰਾਰ ਰੱਖਣੀ। ਇਹਦੇ ਅਨੇਕਾਂ ਮੰਗਾਂ ਨੇ ਜਿਹੜੀਆਂ ਮੰਨੀਆਂ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਸਮੁੱਚੇ ਦੇ ਕਣਕ ਦੇ ਜ਼ਿਲ੍ਹੇ ਦੇ ਵਿੱਚ ਟਰੈਕਟਰ ਮਾਰਚ ਕੱਢ ਕੇ ਲੋਕਾਂ ਨੂੰ ਆਉਣ ਵਾਲੀ ਤੇਰਾਂ ਫਰਵਰੀ ਨੂੰ ਦਿੱਲੀ ਜਾਣਾ, ਉਹਦੇ ਲਈ ਜਾਗਰੂਕ ਕੀਤਾ ਜਾ ਰਿਹਾ।